ਜਾਣਕਾਰੀ।
ਮੇਰਾ ਨਾਮ ਮਮਤਾ ਜੀ, ਮੈਂ ਪਿੰਡ ਕੋਟਲੀ ਖੁਰਦ ਤੋਂ ਹਾਂ। ਕੱਲ੍ਹ ਸ਼ਾਮ ਜਦੋਂ ਮੈਂ ਆਪਣੇ ਭਰਾ ਕੋਲ ਕੰਮ ਕਰਕੇ ਆ ਰਹੀ ਸੀਗੀ ਤਾਂ ਦੁਕਾਨ ਦੇ ਬਾਹਰ, ਨਿਊ ਸਰਦਾਰ ਟੈਲੀਕਾਮ ਦੇ ਬਾਹਰ ਦੋ ਮੁੰਡੇ ਸੀ, ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ, ਨਸ਼ੇ ਦੇ ਵਿੱਚ ਮੈਨੂੰ ਗਲਤ ਕਮੈਂਟ ਕੀਤਾ। ਮੈਂ ਉਹਨਾਂ ਦੀ ਕਮੈਂਟ ਤੋਂ ਡਰਦੀ ਮੈਂ ਅੰਦਰ ਸ਼ਾਪ ਦੇ ਅੰਦਰ ਚਲੇ ਗਈ। ਉਹਨਾਂ ਨੇ ਸ਼ਾਪ ਤੋਂ ਮੇਰੇ ਬ੍ਰਦਰ ਨੂੰ ਆਵਾਜ਼ ਮਾਰ ਲਈ, ਉਹ ਗਾਲਾਂ ਕੱਢਣ ਲੱਗ ਗਏ। ਫਿਰ ਬ੍ਰਦਰ ਨਾਲ ਉਹਨਾਂ ਦੀ ਝੜਪ ਹੋਈ ਤਾਂ ਉਹਨਾਂ ਨੇ ਝੜਪ ਦੇ ਵਿੱਚ ਮੇਰੇ ਵੀ ਮਾਰੀਆਂ, ਮੇਰੇ ਸਿਰ ਤੇ ਬੋਤਲ ਵੀ ਮਾਰੀ ਉਹਨਾਂ ਨੇ ਔਰ ਮੈਨੂੰ ਜ਼ਖਮੀ ਕਰ ਦਿੱਤਾ। ਮੇਰਾ ਨੇਲ ਵੀ ਟੁੱਟ ਗਿਆ ਇਸ ਝੜਪ ਦੇ ਵਿੱਚ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਕੋਈ ਕੁੜੀ ਆ, ਉਹਨਾਂ ਨੇ ਮੇਰੇ ਬਹੁਤ ਮਾਰੀਆਂ। ਵੀਡੀਓਜ਼ ਦੇ ਵਿੱਚ ਉਹ ਕਹਿ ਰਹੇ ਕਿ ਅਸੀਂ ਜੇਲ੍ਹਾਂ ਕੱਟ ਕੇ ਆਏ ਹਾਂ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਇਸ ਗੱਲ ਦੀ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਚਾਹੀਦਾ। ਮੈਂ ਚਾਹੁੰਦੀ ਕਿ ਜੋ ਮੇਰੇ ਨਾਲ ਹੋਇਆ ਕੱਲ੍ਹ ਨੂੰ ਕਿਸੇ ਹੋਰ ਧੀ ਭੈਣ ਨਾਲ ਨਾ ਹੋਵੇ, ਕਿ ਉਹ ਤਾਂ ਸ਼ਰਾਬਾਂ ਪੀ ਕੇ ਸਰੇਆਮ ਤੁਹਾਨੂੰ ਗੁੰਡਾਗਰਦੀ ਕਰਕੇ ਲੋਕ ਮਾਰ ਕੇ ਜਾਣ। ਮੈਨੂੰ ਇਨਸਾਫ ਚਾਹੀਦਾ ਇਸ ਗੱਲ ਦਾ।
ਹਾਂਜੀ, ਮੇਰਾ ਨਾਮ ਗੌਰਵ ਜੀ, ਮੈਂ ਕੋਟਲੀ ਖੁਰਦ ਤੋਂ ਰਹਿਣ ਵਾਲਾ। ਕੱਲ੍ਹ ਮੇਰੀ ਸਿਸਟਰ ਉੱਥੋਂ ਆਪਣੇ ਟਾਂਡੇ ਤੋਂ ਕੰਮ ਕਰਕੇ ਆਉਂਦੇ ਪਏ ਸੀ ਤੇ ਮੇਰੀ ਵੇਟ ਕਰਦੇ ਪਏ ਸੀ ਬਾਹਰ, ਕਿਉਂਕਿ ਮੇਰਾ ਥੋੜ੍ਹਾ ਟਾਈਮ ਥੋੜ੍ਹਾ ਲੇਟ ਹੁੰਦਾ ਹੈ। ਤੇ ਨਾ ਇਹ ਮੁੰਡੇ ਆਏ ਦੋ, ਇਹ ਦੂਜੀ ਸਾਈਡ ਤੋਂ, ਇਹ ਨਾ ਡਰਿੰਕ ਕੀਤੀ ਹੋਈ ਸੀ। ਤਾਂ ਪਹਿਲਾਂ ਤਾਂ ਇਹਨਾਂ ਨੇ ਦੇਖਿਆ ਉਹਨਾਂ ਵੱਲ ਗਲਤ ਨਿਗਾਹ ਵੱਲ, ਮਤਲਬ ਕੁੜੀ ਨੂੰ ਤਾਂ ਪਤਾ ਲੱਗ ਜਾਂਦਾ ਹੈ। ਫਿਰ ਇਹਨਾਂ ਨੇ ਕਮੈਂਟ ਕੀਤਾ ਤੇ ਕਮੈਂਟ ਕਰਨ ਤੋਂ ਬਾਅਦ ਇਹ ਅੰਦਰ ਆ ਗਈ ਕਿ ਲੜਾਈ ਨਾ ਹੋਵੇ। ਫਿਰ ਉਹਨਾਂ ਨੇ ਇਹਦੇ ਨੂੰ ਦੇਖ ਕੇ ਉਹਨਾਂ ਨੇ ਗਾਲ ਕੱਢਤੀ। ਫਿਰ ਜਦੋਂ ਮੈਂ ਉਹਨੂੰ ਦੇਖਿਆ, ਉਹਨਾਂ ਨੇ ਫਿਰ ਬਾਹਰ ਗਾਲ ਕੱਢਤੀ, ਮੈਨੂੰ ਕਹਿੰਦਾ ਬਾਹਰ ਆ, ਬਾਹਰ ਆ। ਫਿਰ ਮੈਂ ਬਾਹਰ ਨਹੀਂ ਗਿਆ, ਮੇਰੇ ਦੁਕਾਨ ਦੇ ਓਨਰ ਆ, ਕਹਿੰਦੇ ਕਿ ਤੂੰ ਨਾ ਜਾ, ਮੈਂ ਆਪ ਗੱਲ ਕਰਕੇ ਆਉਂਦਾ। ਫਿਰ ਉਹਨਾਂ ਨੇ ਗੱਲ ਕਰਨ ਗਏ ਤਾਂ ਫਿਰ ਮੈਨੂੰ ਫਿਰ ਧਮਕੀਆਂ ਦੇਣ ਲੱਗ ਪਏ ਇੱਦਾਂ ਉੱਦਾਂ। ਫਿਰ ਮੈਂ ਬਾਹਰ ਗਿਆ, ਫਿਰ ਉਹਨਾਂ ਦੋਨਾਂ ਨੇ ਫਿਰ ਮੈਨੂੰ ਹੱਥ, ਮਤਲਬ ਲੜਾਈ ਹੋਣ ਲੱਗ ਪਈ ਸਾਡੀ, ਝੜਪ ਹੋਣ ਲੱਗ ਪਈ। ਫਿਰ ਕਰਕੇ ਫਿਰ ਲੜਾਈ ਹੋਣ ਲੱਗ ਪਈ, ਫਿਰ ਇਹਨਾਂ ਦੇ ਮੁੰਡੇ ਸੱਦ ਲਏ ਹੋਰ, ਫਿਰ ਇਹ ਮੈਨੂੰ ਛਡਾਉਣ ਲੱਗ ਪਈ ਸੀ। ਉਹਨਾਂ ਨੇ ਇਹਦੇ ਵੀ ਮਾਰੀਆਂ ਤੇ ਮੇਰੇ ਵੀ ਮਾਰੀਆਂ ਸੀ।
ਇਹ ਤੁਹਾਡੇ ਕਿਹੜੀ ਸ਼ਾਪ ਤੇ ਤੁਸੀਂ ਕੰਮ ਕਰਦੇ ਹੋ?
ਮੈਂ ਨਿਊ ਸਰਦਾਰ ਟੈਲੀਕਾਮ।
ਤਾਂ ਸਿਸਟਰ ਕਿੱਥੋਂ ਆਉਂਦੇ ਨੇ?
ਸਿਸਟਰ ਮੇਰੇ ਟਾਂਡੇ ਤੋਂ ਆਉਂਦੇ ਆ ਟੈਲੀਕਾਮ।
ਤਾਂ ਲੜਾਈ ਹੋਣ ਦਾ ਕਾਰਨ ਕੀ ਹੈਗਾ?
ਉਹ ਇਹ ਸੀ ਕਿ ਸਿਰਫ ਇਹਨੂੰ ਦੇਖਦੇ ਪਏ ਸੀ ਤੇ ਟੌਰਚਰ ਕਰਦੇ ਪਏ ਸੀ, ਛੇੜਛਾੜ ਕਰਦੇ ਪਏ ਸੀ, ਕਮੈਂਟ ਕਰਦੇ ਗਲਤ।
ਠੀਕ ਹੈ, ਫਿਰ ਉਸ ਤੋਂ ਬਾਅਦ ਤੁਹਾਡੇ ਮਾਲਕ ਵੀ ਆਏ ਬਾਹਰ ਕਿ ਨਹੀਂ?
ਹਾਂਜੀ, ਆਏ ਸੀ, ਉਹਨਾਂ ਨੇ ਗੱਲ ਕੀਤੀ ਉਹਨਾਂ ਨਾਲ।
ਠੀਕ ਹੈ, ਪੁਲਿਸ ਨੇ ਕੋਈ ਕਾਰਵਾਈ?
ਪੁਲਿਸ ਆਈ ਕੱਲ੍ਹ, ਅੱਜ ਸਵੇਰੇ ਆਈ ਸੀ ਤੇ ਉਹਨਾਂ ਨੇ ਬਿਆਨ ਲਏ ਸਾਡੇ। ਉਸ ਤੋਂ ਬਾਅਦ ਫਿਰ ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹਲੇ ਤੱਕ।
ਠੀਕ ਹੈ।
ਗੁਰਬਚਨ ਸਿੰਘ, ਥਾਣਾ ਦਸੂਹਾ ਤੈਨਾਤ ਆ। ਤੇ ਕੱਲ ਕੋਈ ਕਰੀਬ 8, 8:30 ਵਜੇ ਇੱਕ ਝਗੜਾ ਹੋਇਆ। ਸਰਦਾਰ ਮੋਬਾਈਲ ਸ਼ਾਪ ਹੈਗੀ ਆ, ਇੱਕ ਲੜਕੀ ਸੀ, ਉਹਦਾ ਇੱਕ ਨਾਲ ਭਰਾ ਸੀਗਾ ਤੇ ਦੋ ਮੁੰਡੇ ਬਾਹਰੋਂ ਆਏ ਆ ਤੇ ਇਹਨਾਂ ਨਾਲ ਕੁੱਟਮਾਰ ਕੀਤੀ ਆ ਤੇ ਦੋਸ਼ੀ ਜਿਹੜਾ ਬੰਦਾ ਹੈਗਾ ਲਖਵੀਰ ਸਿੰਘ ਲੱਖੀ, ਉਹਦੇ ਸੱਟ ਲੱਗੀ, ਉਹ ਵੀ ਦਾਖਲ ਹੋਇਆ ਤੇ ਲੜਕੀ ਭਰਾ ਵੀ ਦਾਖਲ ਆ। ਹਾਂਜੀ, ਛੋਟੇ ਭੈਣ ਲਏ ਆ ਤੇ ਤਫਤੀਸ਼ ਚੱਲ ਰਹੀ ਆ, ਜੋ ਕਾਰਵਾਈ ਬਣਦੀ ਕਰ ਦਾਂਗੇ ਆਪਾਂ।